ਉਹਨਾਂ ਵਿਰੋਧੀਆਂ ਨੂੰ ਜਿਹੜੇ ਕਹਿੰਦੇ ਆ ਜੀ ਬਾਹਰੋਂ ਆਏ ਆ, ਉਹਨਾਂ ਲਈ। ਰਾਜਾ ਜੀ ਮੁਕਤਸਰ ਨੂੰ ਬਿਲੋਂਗ ਕਰਦੇ ਆ। ਰਾਜਾ ਜੀ ਮੁਕਤਸਰ ਤੋਂ ਟਿਕਟ ਮੰਗ ਰਹੇ ਸੀ। ਰਾਹੁਲ ਗਾਂਧੀ ਜੀ ਨੇ raja warring ਨੂੰ ਟਿਕਟ ਦਿੱਤੀ ਗਿੱਦੜਬਾਹਾ ਤੋਂ। ਗਿੱਦੜਬਾਹਾ ਮੁਕਤਸਰ ਤੋਂ ਪੌਣੇ ਘੰਟੇ ਦੀ ਡਰਾਈਵ ਤੇ ਹੈ। ਸਾਡੇ ਤਾਂ ਦਿਲ 'ਚ ਵਸਦਾ ਹੈ ਗਿੱਦੜਬਾਹਾ, ਬਟ ਮੈਂ ਸ਼ੁਰੂਆਤ ਦੱਸਦੀ ਹਾਂ ਕਿਸ ਤਰ੍ਹਾਂ ਹੋਈ। ਔਰ ਗਿੱਦੜਬਾਹਾ ਤੋਂ Congress ਕਦੀ 50 ਸਾਲ ਦੇ ਵਿੱਚ ਇੱਕ ਵਾਰੀ ਵੀ ਨਹੀਂ ਸੀ ਜਿੱਤੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, Congress ਦਾ ਕੈਂਡੀਡੇਟ ਕਦੀ ਗਿੱਦੜਬਾਹਾ ਤੋਂ ਜਿੱਤਿਆ ਹੀ ਨਹੀਂ ਸੀ। ਹਮੇਸ਼ਾ ਅਕਾਲੀ ਦਲ ਜਿੱਤਦਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਵਰਗੀ ਮੁੱਖ ਮੰਤਰੀ ਸਨ, ਉਹਨਾਂ ਦਾ ਘਰ ਹੈ ਉੱਥੇ। ਉਹ ਤੋਂ ਪਹਿਲਾਂ ਬਾਦਲ ਸਾਹਿਬ ਜਿੱਤਿਆ ਕਰਦੇ ਸੀ, ਫਿਰ ਮਨਪ੍ਰੀਤ ਸਿੰਘ ਬਾਦਲ, ਉਹਨਾਂ ਦੀ ਕੰਸਟੀਚੁਐਂਸੀ ਉਹ ਸੀ। ਕਦੀ ਨਹੀਂ ਸੀ ਜਿੱਤੀ Congress. ਉਹਨਾਂ ਨੇ ਸਾਨੂੰ ਉਹ ਸੀਟ ਦੇ ਦਿੱਤੀ ਜਿੱਥੋਂ Congress ਦੀ ਜਿੱਤਣ ਦੀ ਕੋਈ ਉਮੀਦ ਹੀ ਨਹੀਂ ਸੀ। 2012 ਚ ਰਾਜਾ ਜੀ ਦਾ ਪਹਿਲਾ ਇਲੈਕਸ਼ਨ ਸੀ। ਮੇਰੇ ਸਾਰੇ ਰਿਸ਼ਤੇਦਾਰਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਨਾ ਇਹ ਕੈਰੀਅਰ ਸ਼ੁਰੂ ਕਰਨ ਤੋਂ ਪਹਿਲਾਂ Congress ਪਾਰਟੀ ਨੇ ਜਾਣ ਕੇ ਇਹ ਗਲਤ ਕਰਤਾ। ਪਰ ਮੈਂ ਕਦੀ ਵੀ ਕਿਸੇ ਗੱਲ ਦੇ ਵਿੱਚ ਆਪਦੇ ਆਪ ਨੂੰ ਜਾਂ ਮੈਂ ਨੂੰ ਕਦੀ ਅੱਗੇ ਨਹੀਂ ਰੱਖਿਆ। ਮੈਂ ਹਮੇਸ਼ਾ ਇਹ ਮੰਨਦੀ ਹਾਂ ਕਿ ਜੋ ਵੀ ਹੁੰਦਾ ਹੈ ਉਹ ਭਗਵਾਨ ਦੀ ਮਰਜ਼ੀ ਨਾਲ ਹੁੰਦਾ ਹੈ, ਉਹ ਬੰਦੇ ਦੀ ਸੋਚ ਤੋਂ ਬਾਹਰ ਦੀ ਚੀਜ਼ ਹੁੰਦੀ ਹੈ। ਅਸੀਂ ਪਲੈਨਿੰਗ ਕੁਝ ਹੋਰ ਹੈ, ਪਰ ਮੈਂ ਕਿਸੇ ਦੀ ਗੱਲ ਨਹੀਂ ਸੁਣੀ। ਮੈਂ ਆਪਦੇ ਮਾਲਕ ਨੂੰ ਅੱਗੇ ਰੱਖਿਆ, ਆਪਦੇ ਪਰਮਾਤਮਾ ਨੂੰ ਅੱਗੇ ਰੱਖਿਆ। ਮੈਂ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਦਿੱਤੀ ਹੈ ਪਰ ਭਗਵਾਨ, ਤੇ ਤੁਸੀਂ ਅੱਗੇ ਕਰੋ, ਤੁਸੀਂ ਲੜੋ, ਤੁਹਾਨੂੰ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਤੁਸੀਂ ਦੇ ਦਿੱਤੀ। ਔਰ ਉਹਨਾਂ ਸਮਿਆਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਗਿੱਦੜਬਾਹਾ 'ਚ ਕੈਂਪੇਨ ਡੋਰ ਟੂ ਡੋਰ ਕੀਤਾ ਮੇਰੇ ਰਿਸ਼ਤੇਦਾਰਾਂ ਦੇ ਨਾਲ, ਗਿੱਦੜਬਾਹਾ ਦੇ ਲੋਕ ਨਾਲ ਨਹੀਂ ਸੀ ਤੁਰੇ। ਉਹਨਾਂ ਨੂੰ ਇਹ ਲੱਗਦਾ ਸੀ ਕਿ Congress ਕਦੀ ਨਹੀਂ ਜਿੱਤੀ, ਸਾਡੀ ਸਾਰੀ ਜ਼ਿੰਦਗੀ 'ਚ ਨਹੀਂ ਜਿੱਤੀ, ਕਦੀ ਨਹੀਂ ਜਿੱਤੀ। ਬਹੁਤ ਭਾਰੀ ਬਹੁਮਤ ਦੇ ਨਾਲ ਪਹਿਲੀ ਇਲੈਕਸ਼ਨ ਅਸੀਂ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਇਆ ਔਰ ਪਹਿਲੀ ਵਾਰੀ ਕੋਈ ਬਾਦਲ ਪਰਿਵਾਰ ਦਾ ਬੰਦਾ ਹਾਰਿਆ। ਪਹਿਲੀ ਵਾਰੀ ਹਰਾਇਆ, ਦੂਸਰੀ ਵਾਰੀ ਹਰਾਇਆ, ਤੀਸਰੀ ਵਾਰੀ ਸਾਰੇ ਬਾਦਲ ਹਾਰ ਗਏ, ਕੈਪਟਨ ਸਾਹਿਬ ਹਾਰ ਗਏ, ਨਵਜੋਤ ਸਿੰਘ ਸਿੱਧੂ ਹਾਰ ਗਏ, ਸਾਰੀ Congress ਪੂਰੇ ਮਾਲਵੇ ਚੋਂ ਹਾਰੀ, ਸਾਰਾ ਅਕਾਲੀ ਦਲ ਪੂਰੇ ਮਾਲਵੇ ਚੋਂ ਹਾਰਿਆ, ਇੱਕ ਸੀਟ ਨਿਕਲ ਕੇ ਆਈ, raja warring ਤੀਜੀ ਵਾਰੀ ਜਿੱਤ ਕੇ ਆਏ ਉਸੇ ਦੇ ਬਾਅਦ। ਕੋਈ ਤਾਂ ਕਾਰਨ ਹੋਣਾ ਹੈ, ਕੋਈ ਤਾਂ ਕਾਰਨ ਹੋਊਗਾ। ਇਸ ਹਨੇਰੀ ਦੇ ਵਿੱਚ ਅਸੀਂ ਆਪਣੀ ਸੀਟ ਬਚਾ ਕੇ ਰੱਖੀ। ਮੈਂ ਗਿੱਦੜਬਾਹਾ ਦੇ ਲੋਕਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੇ ਨਾਲ ਪਰਿਵਾਰ ਵਾਂਗੂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਵੀ ਪਰਿਵਾਰ ਬਣ ਕੇ ਗਿੱਦੜਬਾਹਾ ਦਾ ਵਿਕਾਸ ਕੀਤਾ, ਗਿੱਦੜਬਾਹਾ ਦੀ ਨੁਹਾਰ ਬਦਲੀ। ਗਿੱਦੜਬਾਹਾ ਨੂੰ ਪਹਿਲਾ ਸਰਕਾਰੀ ਕਾਲਜ ਵੜਿੰਗ ਸਾਹਿਬ ਨੇ ਦਿੱਤਾ ਹੈ, ਸਰਕਾਰੀ ਕਾਲਜ। ਗਿੱਦੜਬਾਹਾ ਦਾ ਸਰਕਾਰੀ ਹਸਪੀਟਲ ਕਾਇਆ ਕਲਪ ਨੇ ਸਾਡੇ ਹਸਪੀਟਲ ਨੂੰ ਪੰਜਾਬ ਦਾ ਪਹਿਲੇ ਨੰਬਰ ਦਾ ਹਸਪੀਟਲ ਐਲਾਨ ਕੇ ਦੋ ਵਾਰ ਇਨਾਮ ਦਿੱਤਾ, 10 ਲੱਖ ਤੇ 5 ਲੱਖ ਦਾ ਇਨਾਮ। ਖਡੂਰ ਸਾਹਿਬ ਜਾਣ ਲਈ ਟ੍ਰੇਨ, ਦਿੱਲੀ ਜਾਣ ਲਈ ਟ੍ਰੇਨ ਪਹਿਲੀ ਵਾਰੀ ਜੇ ਚਲਾਈ ਤਾਂ raja warring ਜੀ ਨੇ ਚਲਾਈ। ਅਤੇ ਹਰ ਪਿੰਡ ਨੂੰ ਸਮਾਰਟ ਸਕੂਲ ਦਿੱਤਾ ਹੈ। ਇੱਕ ਤਾਂ ਨਾਰਮਲ ਸਕੂਲ ਹੁੰਦੇ, ਇੱਕ ਸਮਾਰਟ ਸਕੂਲ ਹੁੰਦੇ ਆ। ਅਸੀਂ ਪਿੰਡਾਂ 'ਚ ਸਮਾਰਟ ਸਕੂਲ ਖੋਲ੍ਹੇ। ਹਰ ਪਿੰਡ ਦੀ ਹਰ ਗਲੀ, ਸ਼ਹਿਰ ਦੀਆਂ ਗਲੀਆਂ, ਸ਼ਹਿਰ ਦਾ ਸੀਵਰੇਜ ਨਵੇਂ ਸਿਰਿਓਂ ਨਵਾਂ ਬਣਾਇਆ। ਅਨੇਕਾਂ ਕੰਮ ਕੀਤੇ। ਇੱਥੇ ਕੰਮਾਂ ਦੀ ਲਿਸਟ ਵੀ ਬਹੁਤ ਲੰਬੀ ਹੈ, ਪਰ ਮੈਂ ਤੁਹਾਨੂੰ ਛੋਟੀ ਜਿਹੀ ਇੰਟਰੋਡਕਸ਼ਨ ਦਿੱਤੀ ਹੈ। ਹੁਣ ਗੱਲ ਆਉਂਦੀ ਹੈ ludhiana ਦੀ, ਜਿਹਦੇ ਲਈ ਆਏ ਹਾਂ।
ਲੁਧਿਆਣੇ ਦੇ ਵਿੱਚ ਵੜਿੰਗ ਪਰਿਵਾਰ, ਅਸੀਂ ਸਾਰੇ ਰਲ ਕੇ ਆ ਗਏ ਹਾਂ। ਤੁਹਾਡੇ ਨਾਲ ਤਨਦੇਹੀ ਨਾਲ ਨਿਭਾਂਗੇ, ਰੱਖਿਆ ਜੇ ਭਾਵੇਂ ਨਾ ਰੱਖਿਆ ਜੇ। ਕਦੀ ਵੀ ਕੋਈ ਕੰਮ ਹੋਊਗਾ, ਅਸੀਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਰਵਾਂਗੇ। ਜਿਵੇਂ ਗਿੱਦੜਬਾਹਾ ਲਈ ਹਾਜ਼ਰ ਹਾਂ, ਜਿਵੇਂ ਬਠਿੰਡੇ ਵਾਲਿਆਂ ਲਈ ਹਾਜ਼ਰ ਰਹਿੰਦੇ ਹਾਂ, ਹੁਣ ਇੱਕ ਲਿਸਟ ਦੇ ਵਿੱਚ ludhiana ਵੀ ਐਡ ਹੋ ਗਿਆ। ਅਸੀਂ ਹਮੇਸ਼ਾ ludhiana ਦੇ ਨਾਲ ਖੜਾਂਗੇ। ludhiana ਦੇ ਬੜੇ ਇੱਕ ਬੇਸਿਕ ਜਿਹੇ ਮੁੱਦੇ ਹੈ। ਦੇਖੋ, ਤੁਸੀਂ ਦੋ ਵਾਰ ਰਵਨੀਤ ਬਿੱਟੂ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਮੈਨੂੰ ਇੱਕ ਚੀਜ਼ ਦੱਸ ਦਿਓ ਜਿਹੜੀ ਬਿੱਟੂ ਬਾਈ ਨੇ 10 ਸਾਲਾਂ ਦੇ ਵਿੱਚ ਲੁਧਿਆਣੇ ਨੂੰ ਲਿਆ ਕੇ ਦਿੱਤੀ ਹੈ।